ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਸੰਗ ਬੋਲੋ ਉੱਚੀ ਆਵਾਜ਼। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਿਤਾ ਜੀ, ਧਰਮ ਦੀ ਚਾਦਰ ਸਤਿਗੁਰੂ ਜੀ, ਸ੍ਰਿਸ਼ਟੀ ਦੀ ਚਾਦਰ ਸਤਿਗੁਰੂ ਜੀ, ਕਿਰਪਾ ਕਰਿਓ, ਇਸ ਕੌਮ ਨੂੰ ਪਰਦਾ ਪਾ ਕੇ ਢੱਕ ਲਓ। ਸਤਿਗੁਰੂ ਜੀ, ਸਾਡੀ ਦੁਬਿਧਾ ਦਵੈਸ਼ ਮਿਟਾਓ, ਸਾਨੂੰ ਆਪਣੇ ਸ਼ਬਦ ਦੀ ਰੋਸ਼ਨੀ 'ਚ ਜ਼ਿੰਦਗੀ ਜੀਣ ਦੀ ਦਾਤ ਬਖਸ਼ੋ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪ੍ਰਧਾਨ ਜੀ ਨੇ ਕੁਝ ਬੇਨਤੀਆਂ ਕਰਨੀਆਂ, ਉੱਠ ਕੇ ਨਾ ਜਾਇਓ। ਮੇਰੇ ਹੱਥ ਜੋੜ ਕੇ, ਭਾਵੇਂ ਲੱਤਾਂ ਥੱਕ ਗਈਆਂ ਨਾ, ਥੋੜ੍ਹਾ ਜਿਹਾ ਰੁਕ ਜਾਓ ਪਲੀਜ਼, ਚੰਗਾ ਨਹੀਂ ਲੱਗਦਾ। ਏਡੀ ਵੱਡੀ ਸੰਸਥਾ ਹੈ, ਸਿਰਫ ਕੋਈ ਸਮਾਂ ਥੋੜ੍ਹਾ ਜਿਹਾ ਗੁਰੂ ਤੇਗ।